ਜੀਵ ਜਿਉਂਦਿਆਂ ਨੂੰ ਕਾਸ ਤੋਂ ਮਾਰਦਾ ਵੇ, ਜੇਕਰ ਮੋਇਆਂ ਨੂੰ ਨੀ ਜਿਵਾਉਣ ਜੋਗਾ, ਦਰ ਆਏ ਫਕੀਰ ਨੂੰ ਝਿੜਕਦਾ ਏ ਕਿਉਂ? ਜੇਕਰ ਪੱਲਿਓਂ ਖੈਰ ਨੀ ਪਾਉਣ ਜੋਗਾ।
ਪੂਰਨ ਕਹਿੰਦਾ ਕੋੜੀਓ, ਹੋ ਪੂਰਨ ਕਹਿੰਦਾ ਕੋੜੀਓ, ਮੇਰਾ ਸੁਣੋ ਸਵਾਲ, ਓ ਜਾਨਵਰਾਂ ਦੇ ਬੱਚੇ ਪਕੜ ਕੇ। ਜਾਨਵਰਾਂ ਦੇ ਬੱਚੇ ਪਕੜ ਕੇ, ਅੱਖਾਂ ਕੱਢੀਆਂ ਛੁਰੀਆਂ ਨਾਲ।
ਚੂਚੇ ਕੁੱਤੇ ਮਾਰੇ ਪਿੰਗਲਿਓ। ਓ ਕੁੱਤੇ ਮਾਰੇ ਪਿੰਗਲਿਓ। ਓ ਕੁੱਤੇ ਮਾਰੇ ਪਿੰਗਲਿਓ। ਕੁੱਕੜ ਕਰੇ ਬੇਹਾਲ। ਇਹਦਾ ਕੋਲੀ ਜਾਮਾ ਬੁੱਚੜਾ। ਓ ਜੀ ਚੰਨੀ ਰਾਮਾ। ਓ ਕੋਲੀ ਜਾਮਾ ਬੁੱਚੜਾ।
ਰੋਣਾ ਚਿੱਟੇ ਮਾਰ ਕੇ।
ਰੋਣਾ ਚਿੱਟੇ ਮਾਰ ਕੇ। ਕਿੱਥੋਂ ਭਾਲਦੇ ਲਾਲ, ਹੱਥੀਂ ਬੀਜਣ ਵਾਲੀਆਂ। ਓ ਹੱਥੀਂ ਬੀਜਣ
ਵਾਲੀਆਂ।
ਸੋਗੀ ਦਾ
ਕਰੋ ਖਿਆਲ।
ਓ ਜਾਨਾਰੋ ਵਿੱਚ ਵੇ ਤਾਲ ਦੇ।
ਚਾਲ।
ਓਦੋਂ ਹੁਕਮ ਨਾਥ
ਨੇ ਦੇ ਲਿਆ। ਹੁਕਮ ਨਾਥ ਨੇ ਦੇ
ਇੱਥੇ ਰੱਖ ਲਓ, ਮੈਂ ਬਾਅਦ ਵਿੱਚ ਇਕੱਠੇ ਕਰੂੰਗਾ।
ਹੁਕਮ ਨਾਥ ਨੇ ਦੇ ਲਿਆ।
ਥੋੜੀ ਪੈ ਗਏ
ਤਾਲ ਦੇ ਰਾਹ।
ਓ ਤਾਂ
ਕਦਮੀਂ ਕਦਮੀਂ ਚੱਲ ਕੇ। ਤੇ ਪਾਲ ਦੇ ਆ।
ਓ ਤਾਂ ਉੱਤੇ
ਤਾਲ ਦੇ ਬੈਠ ਕੇ।
ਜਿਓ ਦਾਤੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਸਾਡੇ ਪਿਆਰੇ ਪਿਆਰੇ ਸੱਜਣ, ਸਾਡੇ ਸਤਿਕਾਰਯੋਗ ਸੈਂਕੜੇ ਰੁਪਈਏ ਦੇ ਕੇ ਜਥੇ ਦਾ ਮਾਣ ਕਰਦੇ ਨੇ। ਜਿਓ ਦਾਤੋ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਕਮਾਈਆਂ ਸਫਲ ਕਰੇ ਜੀ।
ਉਹ ਤਾਂ ਉੱਤੇ
ਤਾਲ ਦੇ ਬੈਠ ਕੇ।
ਸੱਚ ਲੱਗੇ ਕਰਨ ਲਾਪਾ ਕੱਪੜੇ ਖੋਲੋ
ਸਲਾਹ। ਬਦਨ ਦੇ। ਆ ਕੱਪੜੇ ਖੋਲੋ ਬਦਨ ਦੇ।
ਓ ਮੈਂ ਲੈ ਜਾਂਦਿਆ।
ਕੱਪੜੇ ਖੋਲੋ ਬਦਨ ਦੇ।
ਓਏ ਮਲ ਮਲ ਲਈਏ ਨਾਲ ਇੱਕ ਦੂਜੇ
ਨੂੰ ਬੋਲਦੇ।
ਜੀ ਭਾਈ, ਚੜ੍ਹਦੀ ਕਲਾ ਬਖਸ਼ੇ। ਇੱਥੇ ਉਤਰੇ
ਨਾ ਨਰ ਨਾਰ ਵੇ।
ਇਹ ਪਾ ਕੇ ਲੂਣਾ ਪਰੀਦਾ।
ਡਬਲ ਡਬਲ ਲੂਣਾ ਪਰੀਦਾ।
ਘੁੰਮਿਆ ਨਾ ਕਰੋ ਜਿੰਨਾ ਚਿਰ ਬਾਹਰ ਖੁੱਲ੍ਹਾ। ਕਹਿੰਦਾ ਚੰਗੀਆਂ
ਚਾਹੁੰਦੇ ਜੋਗੀਆ,
ਹੋ ਜਾ
ਬਾਗ ਤੋਂ ਬਾਹਰ ਵੇ।
ਸਾਡੇ ਚਮਕਾ ਪੁੱਠੀਆਂ ਮਾਰ ਕੇ। ਨੂੰ ਕਰੰਟ ਜ਼ਿਆਦੇ ਆ ਗਿਆ, ਚਾਹ ਚੱਕਵੀਂ ਪੀ ਲਈ। ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਚਾਹ ਨੂੰ ਹੱਥ ਪਾਉਣ ਲੱਗ ਗਏ। ਪੋਤਾ ਮਸੰਦਰ ਨਾਥ ਦਾ, ਜਿਹੜਾ ਅਸਲੀ ਨਾਥਾਂ ਦਾ ਭੇਖ। ਇਹ ਗੋਰਖ ਮੇਰਾ ਗੁਰੂ ਆ, ਦਿੱਤਾ ਚਰਨੀਂ ਮੱਥਾ ਟੇਕ। ਜਦ ਗੋਰਖ ਦਾ ਨਾਂ ਲੈਤਾ, ਪੂਰਨ ਕੌਣ ਕਿਸ਼ਨਾ ਮਾਲੀ ਪੈਰਾਂ ਨੂੰ ਡਿੱਗੇ। ਕਹਿੰਦਾ, ਗੋਰਖ ਦਾ ਚੇਲਾ। ਕਹਿੰਦਾ, ਭੁੱਲ ਗਿਆ, ਚਰਨੀਂ ਲਾ ਲੈ ਆਪਦੇ, ਸੇਵਾ ਕਰੋ ਹਮੇਸ਼। ਪੂਰਨ ਨੇ ਜਵਾਬ ਦਿੱਤਾ ਨਾਲੇ, ਕਹਿੰਦਾ, ਸੇਵਾ ਕਰਨੀ ਕਠਿਨ ਹੈ। ਸਭ ਤੋਂ ਔਖਾ ਕਿਹੜਾ ਕੰਮ ਹੈ ਸੱਜਣੋ? ਸੇਵਾ ਕਰਨਾ। ਸੁਖਾਲਾ ਕੰਮ ਕਿਹੜਾ? ਸੇਵਾ ਕਰੋ। ਸੇਵਾ ਕਰੀਏ, ਜਾਵੇ ਕੋਈ ਵੀ ਨਾ। ਗੱਲਾਂ ਨਾਲ ਤਾਂ ਨਹੀਂ ਸੇਵਾ ਹੁੰਦੀ। ਆਹਾ, ਕਹਿੰਦਾ ਸੇਵਾ ਕਰਨੀ ਕਠਿਨ ਹੈ, ਪਰ ਗੱਲੀਂ ਸੇਵਾ ਨਾ ਹੋ। ਸਭੇ ਮੱਥੇ ਜੋਤ ਸਿਤਾਰ, ਪਰ ਜਾ ਕੇ ਮਿਲ ਲੈ ਪੁੱਤ ਨੂੰ, ਮੇਰੀ ਗੱਲ ਤੇ ਕਰ। ਅੱਛਾ, ਸਾਡੇ ਹਰਮਨ ਪਿਆਰੇ ਆਪਦੇ ਵੀਰਾਂ ਦਾ ਮਾਣ ਕਰਦੇ ਨੇ, ਸਤਿਕਾਰ ਕਰਦੇ ਨੇ, 100 ਰੁਪਇਆ ਦੇ ਕੇ ਮੇਰੇ ਵੱਡੇ ਵੀਰ। ਮੈਂ ਧੰਨਵਾਦ ਹੈ ਵੀਰਾਂ ਦਾ।